ਚਾਰ ਭੈਣ ਭਰਾਵਾਂ ਦੇ ਵਿੱਚ ਜਦੋਂ ਮੈਂ ਇਕੱਲੀ ਰਹਿ ਗਈ ਹਾਂ ਨਾ,
deep sardarni ਨੇ ਆਪਣੇ ਭਰਾ ਦੀ ਮੌਤ ਤੋਂ ਬਾਅਦ ਖੁਦ ਆਪਣੇ ਆਪ ਨੂੰ ਦਿੱਤਾ ਦਿਲਾਸਾ ਅਤੇ ਵੀਡੀਓ ਸਾਂਝੀ ਕਰਕੇ ਇਹ ਵੀ ਕਿਹਾ ਕਿ ਅਸੀਂ ਚਾਰ ਭੈਣ ਭਰਾਵਾਂ ਦੇ ਵਿੱਚੋਂ ਅੱਜ ਮੈਂ ਇਕੱਲੀ ਰਹਿ ਗਈ ਹਾਂ, ਮੈਨੂੰ ਪਤਾ ਕਿ ਵਿਛੋੜਾ ਕੀ ਹੁੰਦਾ ਹੈ। ਤੇ ਸਾਨੂੰ ਇਹ ਵੀ ਕਿਹਾ ਕਿ ਦੁੱਖ ਤਾਂ ਬਹੁਤ ਹੁੰਦਾ, ਪਰ ਕੀ ਕਰੀਏ, ਜ਼ਿੰਦਗੀ ਤਾਂ ਕੱਟਣੀ ਹੀ ਪੈਣੀ ਹੈ। deep sardarni ਨੇ ਵੀਡੀਓ ਬਣਾਉਣ ਤੇ ਕੀਤੀਆਂ ਗੱਲਾਂ, ਕਿਹਾ ਕਿ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀਆਂ ਕਰਾਂਗੀ, ਇਸ ਨਾਲ ਮੇਰਾ ਮਨ ਲੱਗਿਆ ਰਹਿੰਦਾ ਹੈ, ਮੈਨੂੰ ਤੁਹਾਡੇ ਵਿੱਚੋਂ ਬਹੁਤ ਹੀ ਜ਼ਿਆਦਾ ਖੁਸ਼ੀ ਨਜ਼ਰ ਆਉਂਦੀ ਹੈ। ਬਾਕੀ ਹੋਰ ਕੀ ਕੀ ਗੱਲਾਂ ਆਖੀਆਂ deep sardarni ਜੀ ਨੇ, ਆਓ ਤੁਹਾਡੇ ਨਾਲ ਵੀਡੀਓ ਦੀ ਕਲਿੱਪ ਸਾਂਝੀ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਚਾਰ ਭੈਣ ਭਰਾਵਾਂ ਦੇ ਵਿੱਚ ਜਦੋਂ ਮੈਂ ਇਕੱਲੀ ਰਹਿ ਗਈ ਹਾਂ, ਕੰਧਾਂ 'ਚ ਵੱਜਣ ਨੂੰ ਦੁੱਖ ਤੇ ਬਹੁਤ ਹੁੰਦਾ ਵਾ, ਰੋ ਵੀ ਲੈਂਦੀ ਹਾਂ, ਚੁੱਪ ਵੀ ਕਰ ਦਿੰਦੀ ਹਾਂ, ਖਾ ਪੀ ਲਈਦਾ, ਹੱਸ ਖੇਡ ਲਈਦਾ ਵਾ। ਪਰ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦੀ ਹਾਂ, ਪਤਾ ਨਹੀਂ ਉਹ ਕਿੱਧਰ ਨੂੰ ਕਿੱਧਰ ਨੂੰ ਜਾ ਰਹੀਆਂ ਗੱਲਾਂ। ਸ਼ਾਇਦ ਮੈਂ ਮੈਂ ਸੱਚੀ ਮਾਫੀ ਮੰਗਦੀ ਹਾਂ ਤੁਹਾਡੇ ਤੋਂ ਕਿ ਮੈਂ ਵੀਡੀਓ ਬਣਾ ਰਹੀ ਹਾਂ, ਪਰ ਮੈਂ ਵੀਡੀਓ ਬਣਾਵਾਂਗੀ, ਮਤਲਬ ਮੈਂ ਘੁੱਟ ਘੁੱਟ ਕੇ ਜੀਣਾ ਨਹੀਂ ਚਾਹੁੰਦੀ ਹੈਗੀ। ਮੈਂ ਆਪਣੇ ਆਪ ਨੂੰ ਤੁਹਾਡੇ ਨਾਲ ਜੋੜਨਾ ਚਾਹੁੰਦੀ ਹਾਂ ਵਾਪਿਸ ਤੋਂ। ਮੈਂ ਮੈਂ ਫਿਰ ਹੱਸਣਾ ਖੇਡਣਾ।